ਨਾਜ਼ਰੀਨ, ਦਰਿਆ ਸਤਲੁਜ
ਸਾਰਿਆਂ ਨੂੰ ਆ ਜੇ ਤੁਸੀਂ ਵੀਡੀਓ ਦੇਖਦੇ ਹੋ ਨਾ, ਇਹਨੂੰ ਐਂਡ ਤੱਕ ਜ਼ਰੂਰ ਵੇਖਣਾ। ਤੇ ਪਾਕਿਸਤਾਨ ਵਾਲੇ ਸਤਲੁਜ ਦਰਿਆ ਤੋਂ ਬਹੁਤ ਦੁਖੀ ਹੋਏ ਪਏ ਹੈ ਤੇ ਉਹ ਕਹਿੰਦੇ ਸੀ ਤੇ ਭਾਰਤ ਵਾਲੇ ਕਹਿੰਦੇ ਤੇ ਸਤਲੁਜ ਦਰਿਆ 'ਚ ਪਾਣੀ ਨਹੀਂ ਹੈ, ਪਰ ਹੁਣ ਆ ਜਾ ਪਾਣੀ ਕਿੱਥੋਂ ਆ ਰਿਹਾ, ਤੁਸੀਂ ਜ਼ਰੂਰ ਵੇਖਣਾ ਵੀਡੀਓ 'ਚ। ਤੇ ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਗਰੁ- ਗਰੁੱਪਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ। ਕੁਝ ਵਧੀਆ ਲੱਗੀ ਕੁਝ।
ਨਾਜ਼ਰੀਨ, ਦਰਿਆ ਸਤਲੁਜ ਹੈਡ ਗੰਡਾ ਸਿੰਘ ਦੇ ਮਕਾਮ ਤੇ ਇਸ ਵਕਤ ਤੁਸੀਂ ਰਿਪੋਰਟ ਵੇਖਦੇ ਪਏ ਜੇ, ਚੌਦਾਂ ਅਗਸਤ ਦੋ ਹਜ਼ਾਰ ਪੱਚੀ ਦੀ ਰਿਪੋਰਟ ਹੈ। ਸਤਲੁਜ ਗੰਡਾ ਸਿੰਘ ਦੀ ਡਾਊਨ ਸਟ੍ਰੀਮ ਤੇ ਪਾਣੀ ਆਪੇ ਤੋਂ ਬਾਹਰ ਹੋ ਗਿਆ। ਤੁਸੀਂ ਇਹ ਹਜੂਮ ਵੇਖਦੇ ਪਏ ਜੇ, ਲੋਕਾਂ ਨੂੰ ਵੇਖਦੇ ਪਏ ਜੇ। ਵੱਲੇ ਵਾਲੇ ਦੀ ਬਸਤੀ ਦੇ ਵਿੱਚ ਪਾਣੀ ਦਾਖਲ ਹੋਣਾ, ਪਾਣੀ ਬਾਹਰ ਆਉਣਾ ਸ਼ੁਰੂ ਹੋ ਗਿਆ, ਦਾਖਲ ਹੋਣਾ ਸ਼ੁਰੂ ਹੋ ਗਿਆ। ਤੁਸੀਂ ਵੇਖਦੇ ਪਏ ਜੇ, ਦੁਬਾਰਾ ਜਿਹੜਾ ਨਾ ਮਕਾਮੀ ਲੋਕਾਂ ਨੇ ਆਪਣੀ ਮਦਦ ਆਪ ਦੇ ਤਹਿਤ ਬੰਨ ਇੱਕ ਛੋਟਾ ਜਿਹਾ ਬੰਨਿਆ ਗਿਆ ਹੈ। ਦਰਿਆ ਦੇ ਪੇਟ ਤੋਂ ਪਾਣੀ ਇੱਥੋਂ ਬਾਹਰ ਹੋ ਗਿਆ ਹੈ ਤੇ ਇਸ ਵਕਤ ਤੁਸੀਂ ਦਰਿਆ ਦਾ ਪੇਟ ਵੀ ਵੇਖਦੇ ਪਏ ਜੇ, ਕਾਫੀ ਚੁੜਾਨ ਦੇ ਅੰਦਰ ਨਜ਼ਰ ਆਉਂਦਾ ਪਿਆ ਹੈ ਔਰ ਪੂਰੇ ਦਰਿਆ ਦੇ ਅੰਦਰ ਇੱਕ ਕਲਾਲੀ ਨੁਮਾ ਦਰਿਆ ਚੱਲਦਾ ਪਿਆ ਹੈ। ਹਰਿਆ ਭਰਿਆ ਪੂਰਾ ਦਰਿਆ ਹੋਇਆ ਪਿਆ ਹੈ। ਹਾਲਾਂਕਿ ਸਵੇਰ ਦੀ ਰਿਪੋਰਟ ਦੇ ਮੁਤਾਬਕ ਸਤਲੁਜ ਦੇ ਅਪ ਸਟ੍ਰੀਮ ਤੇ, ਜਿਹੜਾ ਗੰਡਾ ਸਿੰਘ ਦੀ ਅਪ ਸਟ੍ਰੀਮ ਤੇ ਪਾਣੀ ਇੰਨਾ ਨਹੀਂ ਦੱਸਿਆ ਜਾ ਰਿਹਾ ਸੀ, ਉਹਦੇ ਬਾਵਜੂਦ ਸਮਝ ਨਹੀਂ ਆਉਂਦਾ ਪਿਆ ਇਹ ਚਾਲ ਚੱਲਣ ਕੀ ਹੈ ਭਾਰਤੀ ਪੰਜਾਬ ਦਾ। ਇਹ ਸਵੇਰ ਜਿਹੜੀਆਂ ਆਪਣੀਆਂ ਖਬਰਾਂ 'ਚ, ਆਪਣੇ ਨਿਊਜ਼ ਚੈਨਲਾਂ 'ਚ ਜਿਹੜੇ ਖਬਰ ਦਿੰਦੇ ਨੇ, ਉਹਦੇ 'ਚ ਪਾਣੀ ਦੱਸਦੇ ਨੇ ਚਾਲੀ ਹਜ਼ਾਰ, ਅਠੱਤੀ ਹਜ਼ਾਰ ਕਿਊਸਕ ਜਿਹੜਾ ਹੱਡੀ ਹਰੀਕੇ ਹੈਡ ਦੀ ਡਾਊਨ ਸਟ੍ਰੀਮ ਤੇ ਕੀਤਾ ਜਾ ਰਿਹਾ ਹੈ, ਲੇਕਿਨ ਸਾਡੇ ਕੋਲ ਜਿਹੜਾ ਇੱਥੇ ਸੱਠ ਤੋਂ ਪਲੱਸ ਜਿਹੜਾ ਨਾ ਪਾਣੀ ਇੱਥੋਂ ਲੰਘਦਾ ਪਿਆ ਇਸ ਵਕਤ। ਤੁਸੀਂ ਇਹ ਲੋਕਾਂ ਨੂੰ ਵੇਖਦੇ ਪਏ ਜੇ, ਸਤਲੁਜ ਵੱਲੇ ਵਾਲੇ ਦੀ ਜਗ੍ਹਾ ਦੇ ਪਿੰਡ ਦੇ ਵਿੱਚ ਪਾਣੀ ਵੜਨਾ ਇੱਥੋਂ ਸ਼ੁਰੂ ਹੋ ਗਿਆ ਸੀ। ਆਪਣੀ ਮਦਦ ਆਪ ਦੇ ਤਹਿਤ ਤੁਸੀਂ ਟਰੈਕਟਰ ਵੇਖਦੇ ਪਏ ਜੇ, ਇੱਧਰ ਸਾਰੇ ਲੋਕ ਖੜੇ ਨੇ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਪਤਾ ਲੱਗਦਾ ਪਿਆ ਲੋਕਾਂ ਨੂੰ, ਲੋਕ ਇੱਥੇ ਆਉਂਦੇ ਪਏ ਨੇ ਔਰ ਪਾਣੀ ਦੇ ਅੰਦਰ ਫਿਲ ਫੁੱਲ ਪਾਣੀ ਜਿਹੜਾ ਨਾ ਇਹ ਆਪੇ ਤੋਂ ਬਾਹਰ ਹੋ ਰਿਹਾ ਹੈ। ਇਸ ਵਕਤ ਤੁਸੀਂ ਕਲਾਲੀ ਵੇਖਦੇ ਪਏ ਜੇ, ਫੁੱਲ ਕਲਾਲੀ ਜਿਹੜੀ ਚੱਲਦੀ ਪਈ ਹੈ ਔਰ ਪਾਣੀ ਦੇ ਛੱਟੇ ਹੋਰ ਆ ਰਹੇ ਨੇ। ਸਤਲੁਜ ਦੀ ਗੰਡਾ ਸਿੰਘ ਦੀ ਡਾਊਨ ਸਟ੍ਰੀਮ ਤੇ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਦੀ ਰਿਪੋਰਟ ਤੁਸੀਂ ਵੇਖਦੇ ਪਏ ਜੇ, ਸ਼ਾਮ ਚਾਰ ਵਜੇ ਦਾ ਟਾਈਮ ਹੈ। ਉਧਰ ਪਾਰ ਜਿਹੜੇ ਰੈਸਕਿਊ ਟੀਮਾਂ ਆਈਆਂ ਨੇ, ਜਿਹੜੀਆਂ ਲੋਕਾਂ ਦੀਆਂ ਪਾਰ ਭੇਡਾਂ ਨੇ, ਬੱਕਰੀਆਂ, ਭੇਡਾਂ, ਉਹਨੂੰ ਕਸ਼ਤੀ ਦੇ ਜ਼ਰੀਏ ਜਿਹੜਾ ਨਾ ਪਾਰ ਲੰਘਾਇਆ ਜਾ ਰਿਹਾ ਹੈ ਇਸ ਵਕਤ, ਉਹ ਵੀ ਰੈਸਕਿਊ ਕੀਤੀ ਜਾ ਰਹੀਆਂ ਨੇ ਔਰ ਹਾਈ ਅਲਰਟ ਜਿਹੜਾ ਹੋਇਆ ਪਿਆ ਹੈ ਔਰ ਟੀਮਾਂ ਪਹੁੰਚੀਆਂ ਪਈਆਂ ਨੇ, ਰੈਸਕਿਊ ਟੀਮਾਂ। ਲੋਕਾਂ ਨੂੰ ਵੇਖਦੇ ਪਏ ਜੇ, ਲੋਕ ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਨੂੰ ਪਤਾ ਚੱਲਦਾ ਪਿਆ ਹੈ, ਲੋਕ ਆਪਣਾ ਸਮਾਨ ਕੁੰਜਣਾ ਸ਼ੁਰੂ ਕਰ ਦਿੱਤਾ ਹੈ। ਦਾਣੇ, ਬਿਸਤਰੇ, ਮੰਜੀ, ਪੀੜ੍ਹੀ, ਹਰ ਤਰ੍ਹਾਂ ਦਾ ਸਮਾਨ ਜਿਹੜਾ ਕੁੰਜਣਾ ਸ਼ੁਰੂ ਕਰ ਦਿੱਤਾ ਹੈ। ਲੋਕਾਂ ਦੇ ਅੰਦਰ ਖੌਫ ਹਰਾਸ ਫੈਲਣਾ ਸ਼ੁਰੂ ਹੋ ਗਿਆ ਹੈ। ਤੁਸੀਂ ਸਾਰੀ ਰਿਪੋਰਟ ਵੇਖਦੇ ਪਏ ਜੇ, ਬਿਲਕੁਲ ਵੱਲੇ ਵਾਲੇ ਦੀ ਬਸਤੀ ਬਿਲਕੁਲ ਸਤਲੁਜ ਦਰਿਆ ਦੇ ਉੱਤੇ ਆ। ਇਹ ਜਿਹੜੇ ਵਾਸਾਂ ਦੇ ਮੁੱਢ ਜਿਹੜੇ ਚਾਰ ਦਿਨ ਤੋਂ, ਪੰਜ ਦਿਨ ਤੋਂ ਵੱਲੇ ਵਾਲੇ ਦੇ ਪਿੰਡ ਵਾਲਿਆਂ ਨੇ ਆਪਣੀ ਮਦਦ ਆਪ ਦੇ ਤਹਿਤ ਇਹ ਜਿਹੜੇ ਕਿਨਾਰੇ ਨਾਲ ਮੁੱਢ ਲਾਏ ਨੇ, ਅਗਰ ਜੇ ਨਾ ਹੁੰਦੇ ਤੇ ਉਹਨੂੰ ਕਦੇ ਦੀ ਬਸਤੀ ਨੂੰ ਪਾਣੀ ਵੜਿਆ ਹੋਣਾ ਸੀ। ਇਹ ਆਪਣੀ ਮਦਦ ਆਪ ਦੇ ਤਹਿਤ ਇਹ ਵੱਲੇ ਵਾਲੀ ਬਸਤੀ ਜਿਹੜੇ ਮੁੱਢਾਂ ਨਾਲ ਬਚਾਈ ਜਾ ਰਹੀ ਹੈ, ਛੋਟਾ ਜਿਹਾ ਬੰਨ ਬੰਨਿਆ ਹੈ। ਇਸ ਵਕਤ ਤੁਸੀਂ ਲਾਈਵ ਰਿਪੋਰਟ ਵੇਖਦੇ ਪਏ ਜੇ, ਸਤਲੁਜ ਗੰਡਾ ਸਿੰਘ ਦੀ ਡਾਊਨ ਸਟ੍ਰੀਮ ਤੇ ਪਾਣੀ ਜਿਹੜਾ ਆਪੇ ਤੋਂ ਬਾਹਰ ਹੋ ਗਿਆ, ਦਰਿਆ ਉਛਲਣਾ ਸ਼ੁਰੂ ਹੋ ਗਿਆ ਹੈ ਔਰ ਸਾਡਾ ਕਹਿਣਾ ਹੈ ਹੈਡ ਸੁਲੇਮਾਨ ਕੀ ਵਾਲੇ ਆਪਣਾ ਬੰਦੋਬਸਤ ਕਰ ਲਓ, ਆਪਣੀਆਂ ਸੇਫਟੀ ਜਗ੍ਹਾ ਤੇ ਪਹੁੰਚ ਜਾਓ। ਇਹ ਤੁਹਾਡੇ ਕੋਲ ਇੱਕ ਬਹੁਤ ਬੜਾ ਰੇਲਾ ਆ ਰਿਹਾ ਹੈ।